ਬੋਰਡ ਦੇ ਪੇਪਰਾਂ ਤੋਂ ਡਰੋ। ਮੇਰਾ ਦੇਖੋ ਬੋਰਡ ਦੇ ਪੇਪਰਾਂ ਨੇ ਕਿਵੇਂ ਮੈਨੂੰ ਫੋਲੋ ਕੀਤਾ। ਅਸਲੀ ਨੌਲੇਜ ਨਹੀਂ ਆਈ ਨਾ, ਕਾਗਜ਼ੀ ਨੌਲੇਜ ਆ ਗਈ। ਇਹ ਤਾਂ ਗੱਲ ਕਰ, ਪ੍ਰਧਾਨ ਮੰਤਰੀ ਵਾਸਤੇ ਕੋਈ ਪੇਪਰ ਨਹੀਂ ਹੁੰਦੇ? ਨਹੀਂ ਫਿਰ ਦੇ ਦਿੰਦੇ ਸਾਰੇ ਆਪਾਂ, ਸਾਰੇ ਪੇਪਰ ਦੇ ਦਿੰਦੇ ਫਿਰ ਆਪਾਂ ਵੀ ਆਹ ਬਣਨਾ ਹੁੰਦਾ। ਕਹਿੰਦੇ ਪ੍ਰਧਾਨ ਮੰਤਰੀ ਕਿਵੇਂ ਬਣਦਾ ਜੀ? ਕੋਈ ਕਿਤਾਬ ਪੜ੍ਹ ਕੇ ਬਣਦਾ। ਪਰ ਪ੍ਰਧਾਨ ਮੰਤਰੀ ਤਾਂ ਬਣ ਹੋ ਗਏ ਨੇ ਜਿਹਨੇ ਕਿਤਾਬਾਂ ਨਹੀਂ ਪੜ੍ਹੀਆਂ। ਇੱਥੇ ਆ ਕੇ ਕਾਰ ਖਰਾਬ ਹੋ ਗਈ, ਉਹਨੂੰ ਕਹਿੰਦੇ ਵੀ ਤੂੰ ਭੋਲੇ ਮਿਸਤਰੀ ਕੋਲ ਲੈ ਜਾ। ਭੋਲਾ ਮਿਸਤਰੀ ਕਹਿੰਦਾ ਇਹ ਤਾਂ ਆਰਮੇਚਰ ਸੜ ਗਿਆ, ਤਾਂ ਮਿਲਦਾ ਨਹੀਂ ਇੱਥੋਂ। ਉਹ ਕਹਿੰਦਾ ਫਿਰ ਯਾਰ ਮੈਂ ਹੁਣ ਕੀ ਕਰੂੰਗਾ, ਕਾਰ ਤਾਂ ਮੈਂ ਵਾਪਸ ਲੈ ਕੇ ਜਾਣੀ ਹੈ। ਕਹਿੰਦਾ ਕਰਦਿਆਂ ਕੋਈ ਲਾਉਂਦੇ ਜੁਗਾੜ। ਆ ਕੇ ਆਪਣੀ ਕੰਪਨੀ ਨੂੰ ਚਿੱਠੀ ਲਿਖੀ ਉੱਥੇ, ਆਪਦੀ ਕਾਰਾਂ ਦੀ ਕੰਪਨੀ ਨੂੰ। ਕਹਿੰਦੇ ਕਾਰ ਤੁਹਾਡੀ ਬਹੁਤ ਵਧੀਆ, ਮੈਂ ਇੰਡੀਆ ਲੈ ਕੇ ਗਿਆ ਸੀ, ਕਾਮਯਾਬ ਹੈ, ਪਰ ਇੱਕ ਜੁਗਾੜ ਨਾਂ ਦਾ ਪੁਰਜਾ ਮਿਲਦਾ ਇੰਡੀਆ 'ਚ ਮਿਲਦਾ, ਉਹ ਤਾਂ ਜਿੱਥੇ ਮਰਜ਼ੀ ਫਿੱਟ ਕਰ ਦਿਓ। ਕਹਿੰਦਾ ਹਰੇਕ ਗੱਡੀ ਦੀ ਡਿੱਗੀ 'ਚ ਉਹ ਧਰ ਦਿਓ ਬਸ ਇੱਕ। ਅੱਛਾ, ਬੋਰਡ ਦੇ ਪੇਪਰਾਂ ਤੋਂ ਡਰੋ। ਮੇਰਾ ਦੇਖੋ ਬੋਰਡ ਦੇ ਪੇਪਰਾਂ ਨੇ ਕਿਵੇਂ ਮੈਨੂੰ ਫੋਲੋ ਕੀਤਾ। ਪੰਜਵੀਂ 'ਚ ਗਏ ਉਦੋਂ ਬੋਰਡ, ਛੇਵੀਂ 'ਚ ਹੋ ਗਏ ਪੰਜਵੀਂ ਦਾ ਬੋਰਡ ਟੁੱਟ ਗਿਆ, ਅੱਠਵੀਂ 'ਚ ਗਏ ਬੋਰਡ, ਨੌਵੀਂ 'ਚ ਹੋਏ ਬੋਰਡ ਟੁੱਟ ਗਿਆ, ਨੌਵੀਂ ਦਾ ਹੋ ਗਿਆ, 10ਵੀਂ ਵੈਸੀ ਬੋਰਡ ਦੀ ਹੁੰਦੀ ਹੈ, 11ਵੀਂ ਫੇਰ ਬੋਰਡ ਦੀ ਕਾਲਜ 'ਚ ਹੁੰਦੀ ਸੀ ਉਹ, 12ਵੀਂ ਫੇਰ ਬੋਰਡ, ਅੱਗੇ ਬੀਏ ਤਾਂ ਫਿਰ ਤਾਂ ਸਾਰੀ ਬੋਰਡ। ਜਿਉਂ ਜਿਉਂ ਮੇਰੇ ਪਿੱਛੇ ਆਈ ਗਏ, ਕਹਿੰਦੇ ਸਾਡੇ ਤਾਂ ਇੱਥੇ ਚੈੱਕ ਹੁੰਦੇ ਨੇ, ਆਪਾਂ ਨੂੰ ਪਤਾ ਹੈ ਕਿਹੜਾ ਮਾਸਟਰ ਹੈ। ਉੱਥੇ ਜਾ ਕੇ ਕਰੀ ਜਾਂਦੇ, ਨੰਬਰ ਲਈ ਗਏ। ਅੱਜ ਕੱਲ੍ਹ ਕੁਝ ਵੀ ਨਹੀਂ ਹੈਗੇ, ਉਹ ਉੱਥੇ ਹੀ ਬੈਠੇ ਨੇ, ਉੱਥੇ ਹੀ ਬੈਠੇ ਨੇ, ਕਿਉਂਕਿ ਅਸਲੀ ਨੌਲੇਜ ਨਹੀਂ ਆਈ ਨਾ, ਕਾਗਜ਼ੀ ਨੌਲੇਜ ਆ ਗਈ। ਨੰਬਰ ਆ ਗਏ ਉਹਨਾਂ ਦੇ, ਨੰਬਰ ਕਿਸੇ ਨੇ ਕੋਈ ਕਿਸੇ ਨੇ ਸਿਫਾਰਿਸ਼ ਲਾ ਲਈ, ਕਿਸੇ ਦਾ ਸੁਪਰਡੈਂਟ ਫੇਵਰਟ ਆ ਗਿਆ, ਕਿਸੇ ਦਾ ਕੁਝ ਹੋ ਗਿਆ, ਨੰਬਰ ਆ ਗਏ ਹੋਣੇ। ਪਰ ਕਿੰਨਾ ਚਿਰ ਚੱਲੂਗੀ ਨਕਲ, ਕਿੱਥੇ ਕਿ ਸਾਥ ਦੇਊਗੀ, ਕਿੱਥੇ ਤੱਕ? ਹਰ ਰੋਜ਼ ਤਾਂ ਚੱਲਦੀ ਨਹੀਂ, ਕਾਠ ਦੀ ਆਂਡੀ ਤਾਂ ਰੋਜ਼ ਚੜ੍ਹਦੀ ਨਹੀਂ। ਸੋ ਅੱਜ ਕੱਲ੍ਹ ਹੈਗਾ ਪਰਸਨੈਲਿਟੀ ਡਿਵੈਲਪਮੈਂਟ ਪਲੱਸ ਤੁਹਾਡੇ ਆਪਣੇ ਕੋਲ ਟੈਲੈਂਟ ਕੀ ਹੈ, ਤੁਸੀਂ ਕ੍ਰੀਏਟ ਕੀ ਕਰਦੇ ਹੋ, ਆਈਡੀਆਜ਼ ਕੀ ਨੇ ਤੁਹਾਡੇ ਕੋਲੇ, ਇਹ ਜ਼ਮਾਨਾ। ਔਰ ਇਹਨੂੰ ਪੰਜਾਬ ਦੇ ਵਿੱਚ ਅੱਜ ਜਿਹੜਾ ਅਸੀਂ ਇਹ ਜਾਗ ਲਾ ਰਹੇ ਹਾਂ, ਤੁਸੀਂ ਦੇਖ ਲਿਓ, ਜਾਗ ਜਿਹੜਾ ਦਹੀਂ ਜਿੰਨਾ ਮਰਜ਼ੀ ਜਮਾਉਣਾ ਹੋਵੇ ਰਿੜਕਣਾ ਭਰ ਕੇ, ਪਰ ਜਾਗ ਦਾ ਇੱਕ ਚਮਚਾ ਚਾਹੀਦਾ ਹੁੰਦਾ। ਸੋ ਇੱਕ ਚਮਚਾ ਜਾਗ ਦਾ ਅੱਜ ਲੱਗੂਗਾ, ਪੂਰੇ ਦੇਸ਼ ਦੇ ਵਿੱਚ ਬਿਜ਼ਨਸ ਆਈਡੀਆਜ਼ ਦਾ ਦਹੀਂ ਜੰਮੂਗਾ।
ਸ਼ਰੂਤੀ ਜੀ ਨੇ ਗੱਲ ਕਹੀ ਸੀ ਕਿ 10 ਚੋਂ 8 ਸਵਾਲ IPS ਕਿਵੇਂ ਬਣਨਾ ਜੀ, UPSC ਕਿਵੇਂ ਕਲੀਅਰ ਕਰਨੀ ਹੈ ਜੀ, ਇੰਟਰਵਿਊ ਦੀ ਤਿਆਰੀ ਕਿਵੇਂ ਕਰਨੀ ਹੈ ਜੀ, ਕਿਉਂਕਿ ਪੇਪਰ ਦੇਣੇ ਸਿਖਾਏ ਨੇ। ਟੈਸਟ, ਪੇਪਰ, ਸਮੈਸਟਰ, ਕੱਚੇ ਪੇਪਰ, ਪੱਕੇ ਪੇਪਰ। ਇਹ ਤਾਂ ਗੱਲ ਕਰ ਪ੍ਰਧਾਨ ਮੰਤਰੀ ਵਾਸਤੇ ਕੋਈ ਪੇਪਰ ਨਹੀਂ ਹੁੰਦੇ, ਨਹੀਂ ਫਿਰ ਦੇ ਦਿੰਦੇ ਸਾਰੇ ਆਪਾਂ, ਸਾਰੇ ਪੇਪਰ ਦੇ ਦਿੰਦੇ ਫਿਰ ਆਪਾਂ ਵੀ ਆਹ ਬਣਨਾ ਹੁੰਦਾ। ਇਹਦੇ ਪ੍ਰਧਾਨ ਮੰਤਰੀ ਕਿਵੇਂ ਬਣਦਾ ਜੀ? ਕੋਈ ਕਿਤਾਬ ਪੜ੍ਹ ਕੇ ਬਣਦਾ। ਪਰ ਪ੍ਰਧਾਨ ਮੰਤਰੀ ਤਾਂ ਬਣ ਉਹ ਗਏ ਨੇ ਜਿਹਨੇ ਕਿਤਾਬਾਂ ਨਹੀਂ ਪੜ੍ਹੀਆਂ, ਉਹ ਡਿਗਰੀ ਭਾਲਦੇ ਫਿਰਦੇ ਆ ਅਜੇ ਤੱਕ। ਇਹਦਾ ਵੀ ਕੱਢਿਓ ਜੀ ਕੋਈ ਬਿਜ਼ਨਸ ਕਲਾਸ ਇਹਦੀ ਵੀ ਬਣਾਓ ਜੀ। ਸੋ ਇਸ ਕਰਕੇ ਆਈਡੀਆਜ਼ ਜਿਹੜੇ ਨੇ, ਮੈਂ ਤੁਹਾਨੂੰ ਅੱਜ ਫਲਿੱਪਕਾਰਟ ਜਿਹੜਾ ਪੰਜਾਬੀ ਹੈ, ਜ਼ੋਮੈਟੋ ਪੰਜਾਬੀ ਨੇ ਬਣਾਇਆ, ਬਲਿੰਕਿਟ ਪੰਜਾਬੀ ਨੇ ਬਣਾਇਆ। ਆਈਡੀਆ 'ਚ ਅਸੀਂ ਬਹੁਤ ਹਾਂ। ਸਾਡੇ ਆਈਡੀਏ ਨੂੰ ਜਿਹੜਾ ਠੇਠ ਪੰਜਾਬੀ 'ਚ ਜੁਗਾੜ ਕਹਿੰਦੇ ਹਾਂ ਅਸੀਂ, ਉਸ ਕੰਮ 'ਚ ਅਸੀਂ ਨੇਰੀ ਹਾਂ, ਕੁਛ ਵੀ ਕਰ ਦਾਂਗੇ। ਉਹ ਕੋਈ ਇੱਕ ਬੜਾ ਫੇਮਸ ਹੈ ਕੋਟ ਕਹਿ ਲਓ ਇਹਨੂੰ, ਕਿ ਕੋਈ ਜਰਮਨੀ ਤੋਂ ਆਪਣੀ ਕਾਰ ਲੈ ਆਇਆ, ਮਰਸੀਡੀਜ਼ ਲੈ ਆਇਆ ਜਾਂ ਕੋਈ BMW ਲੈ ਆਇਆ, NRI ਸੀ, ਇੱਥੇ ਆ ਕੇ ਕਾਰ ਖਰਾਬ ਹੋ ਗਈ। ਉਹਨੂੰ ਕਹਿੰਦੇ ਵੀ ਤੂੰ ਭੋਲੇ ਮਿਸਤਰੀ ਕੋਲ ਲੈ ਜਾ। ਭੋਲਾ ਮਿਸਤਰੀ ਕਹਿੰਦਾ ਇਹ ਤਾਂ ਆਰਮੇਚਰ ਸੜ ਗਿਆ, ਤਾਂ ਮਿਲਦਾ ਨਹੀਂ ਇੱਥੋਂ। ਉਹ ਕਹਿੰਦਾ ਫਿਰ ਯਾਰ ਮੈਂ ਹੁਣ ਕੀ ਕਰੂੰਗਾ, ਕਾਰ ਤਾਂ ਮੈਂ ਵਾਪਸ ਲੈ ਕੇ ਜਾਣੀ ਹੈ। ਕਹਿੰਦਾ ਕਰਦੇ ਹਾਂ ਕੋਈ ਲਾਉਂਦੇ ਹਾਂ ਜੁਗਾੜ। ਉਹਨੇ ਦੇਸੀ ਤਾਰਾਂ ਤੂਰਾਂ ਜਿਹੀਆਂ ਪਾ ਕੇ ਉਹਨੂੰ ਚਲਾ ਦਿੱਤੀ, ਕਹਿੰਦਾ ਚੱਲਿਆ ਜੀ। 10 ਦਿਨਾਂ ਬਾਅਦ ਕੋਈ ਹੋਰ ਕੋਈ ਖਰਾਬੀ ਆ ਗਈ। ਉਹ ਕਹਿੰਦਾ ਜੀ ਨਿਊਜ਼ਲ ਤਾਂ ਪਿਸਟਨ ਮੈਨੂੰ ਲੱਗਦਾ ਕੰਮ ਖਰਾਬ ਹੈ, ਰਿੰਗ ਪੈਣਗੇ। ਕਹਿੰਦੇ ਰਿੰਗ ਤਾਂ ਇੱਥੋਂ ਮਿਲਦੇ ਨਹੀਂ। ਕਹਿੰਦਾ ਬੁਲਾਉਂਦੇ ਹਾਂ ਕੋਈ ਜੁਗਾੜ ਫਿਰ। ਉਹਨੇ 4-5 ਜਗ੍ਹਾ ਤੇ ਕਾਰ ਖਰਾਬ ਹੋਈ, ਮਿਸਤਰੀ ਉਹਨੂੰ ਮਿਲਿਆ ਕਰੇ ਕੋਈ ਵੀ, ਉਹ ਕਹਿੰਦਾ ਕਿ ਲਾਉਂਦੇ ਹਾਂ ਜੁਗਾੜ। ਉਹਨੇ ਜਾ ਕੇ ਆਪਣੀ ਕੰਪਨੀ ਨੂੰ ਚਿੱਠੀ ਲਿਖੀ ਉੱਥੇ, ਆਪਦੀ ਕਾਰਾਂ ਦੀ ਕੰਪਨੀ ਨੂੰ, ਕਹਿੰਦੇ ਕਾਰ ਤੁਹਾਡੀ ਬਹੁਤ ਵਧੀਆ, ਮੈਂ ਇੰਡੀਆ ਲੈ ਕੇ ਗਿਆ ਸੀ, ਕਾਮਯਾਬ ਹੈ, ਪਰ ਇੱਕ ਜੁਗਾੜ ਨਾਂ ਦਾ ਪੁਰਜਾ ਮਿਲਦਾ ਇੰਡੀਆ 'ਚ ਮਿਲਦਾ, ਉਹ ਤਾਂ ਜਿੱਥੇ ਮਰਜ਼ੀ ਫਿੱਟ ਕਰ ਦਿਓ। ਕਹਿੰਦਾ ਹਰੇਕ ਗੱਡੀ ਦੀ ਡਿੱਗੀ 'ਚ ਉਹ ਧਰ ਦਿਓ ਬਸ ਇੱਕ ਜੁਗਾੜ ਮੀਨਸ ਆਈਡੀਆ, ਆਈਡੀਆ ਨਾਲ ਹੀ ਚਲਾ ਦਿੰਦੇ ਅਸੀਂ ਆ ਸਾਰਾ ਕੁਝ ਆਪਣੇ ਤੋਂ। ਤੁਸੀਂ ਪਿੰਡਾਂ ਵਾਲੇ ਪਾਸੇ ਜਾਓ, ਪੀਟਰ ਜਿਹੜਾ ਕੀ ਹੈ, ਜੁਗਾੜ ਹੈ। ਸੋ ਇਹ ਅਸੀਂ ਆਪ ਬਣਾਏ ਹੋਏ ਨੇ, ਘਰ ਦੀ ਇੰਜੀਨੀਅਰਿੰਗ ਹੈ ਸਾਡੀ। ਆਈਡੀਆਜ਼ ਦੇਣ ਨੂੰ ਸਾਡੇ ਇੱਕ ਕੰਪਨੀ ਸੀ, ਉਹ ਪੇਸਟ ਬਣਾਉਂਦੀ ਸੀ, ਟੁੱਥਪੇਸਟ। ਉਹਨਾਂ ਨੇ ਕਿਹਾ ਵੀ ਆਪਾਂ ਸੇਲ ਵਧਾਉਣੀ ਹੈ, ਆਪਣੇ ਸਾਰੇ ਸੇਲਸ ਮੈਨੇਜਰ, ਸਾਰੇ ਆਪਣੇ ਜਿੰਨੇ ਵੀ ਸੀ ਉਹ ਬੁਲਾ ਲਏ ਕਿ ਆਈਡੀਆ ਦਿਓ ਕੋਈ। ਕੋਈ ਕਹਿੰਦਾ ਜੀ ਸ਼ਾਹਰੁਖ ਖਾਨ ਨੂੰ ਬ੍ਰਾਂਡ ਐਂਬੈਸਡਰ ਲੈ ਲਓ, ਕੋਈ ਕਹਿੰਦਾ ਜੀ ਕ੍ਰਿਕਟ ਦੇ ਮੈਚ ਸਪਾਂਸਰ ਕਰ ਦਿਓ, ਕੋਈ ਕਹਿੰਦਾ ਤੇਂਦੁਲਕਰ ਨੂੰ, ਵਿਰਾਟ ਕੋਹਲੀ ਨੂੰ ਟੀ-ਸ਼ਰਟ ਪਵਾ ਦਿਓ ਆਪਣੇ ਨਾਮ ਦੀ, ਬੜਾ ਲੋਕ ਕਰਨਗੇ, ਕ੍ਰੇਜ਼ੀ ਹੋ ਜਾਣਗੇ। ਇੱਕ ਕਹਿੰਦਾ ਜੀ ਪੰਜਾਬੀ ਸੀ, ਉਹ ਕਹਿੰਦਾ ਜੀ ਦੇਖੋ, ਮੈਂ ਆਈਡੀਆ ਤਾਂ ਦੇ ਦਊਂਗਾ, ਪਰ ਪਹਿਲਾਂ ਮੇਰੇ ਨਾਲ ਲਿਖਤੀ ਕਰੋ ਕਿ ਜਿੰਨੀ ਸੇਲ ਵਧੂਗੀ ਉਹ 40% ਮੇਰਾ। ਉਹ ਕਹਿੰਦੇ ਆਈਡੀਆ ਦੇ। ਕਹਿੰਦਾ ਫਿਰ ਤਾਂ ਗਿਆ ਜੀ ਆਈਡੀਆ, ਫਿਰ ਤਾਂ ਪਹਿਲਾਂ ਲਿਖਤੀ ਕਰੋ। ਲਿਖਤੀ ਕਰ ਲਿਆ ਵੀ 40% ਤੇਰਾ। ਉਹ ਕਹਿੰਦਾ ਜੀ ਦੇਖੋ, ਆਪਣੀ ਜਿਹੜੀ ਟਿਊਬ ਹੈ ਨਾ, ਇਹਦਾ ਮੂੰਹ ਹੈਗਾ ਬਹੁਤ ਟਾਈਟ, ਐਂ ਜ਼ੋਰ ਨਾਲ ਕਹਿੰਦਾ ਬਰੱਸ਼ ਦੇ ਉੱਤੇ ਪਾਉਣਾ ਪੈਂਦਾ। ਬਿਨਾਂ ਦੱਸੇ ਕਹਿੰਦਾ ਥੋੜ੍ਹਾ ਮੂੰਹ ਖੁੱਲ੍ਹਾ ਕਰ ਦਿਓ, ਲੋਕ ਓਨਾ ਹੀ ਜ਼ੋਰ ਲਾਉਣਗੇ, ਇੰਨਾ ਬਾਹਰ ਆ ਜਾਊਗਾ। ਆਪਾਂ ਕਦੇ ਦੁਬਾਰਾ ਪਾਇਆ ਵਾਪਸ ਉਹ 'ਚ? ਪੈਂਦਾ ਹੀ ਨਹੀਂ ਉਹ 'ਚ। ਸੇਲ ਵੱਧ ਗਈ, 40% ਉਹਦਾ ਆ ਗਿਆ ਵਿੱਚ ਹਿੱਸਾ ਜੀ, ਨਾ ਕੋਈ ਪੈਸਾ ਲੱਗਿਆ, ਆਈਡੀਆ ਕਰਤਾ ਦੇਤਾ ਉਹਨੇ। ਆਈਡੀਏ ਦੀ ਗੱਲ ਹੈ।